कपूरथला में कारगिल दिवस को लेकर संत बलबीर सिंह मेंबर राज्यसभा ने शहीद महेंद्र राज की शहादत को किया गया सलाम। राजनीतिक, धार्मिक और सामाजिक संस्थाओं ने किया नमन। कपूरथला से कारगिल जंग में शहीद हुए बीएसएफ कमांडेंट महेंद्र राज की शहादत को नमन करते हुए कपूरथला में उनके बुत के पास एक श्रद्धांजलि समागम आयोजित किया गया और उनकी शहीदी को याद किया गया। इस दौरान अलग अलग राजनीतिक, सामाजिक और धार्मिक संस्थाओं ने उनको श्रद्धा सुमन अर्पित कर उनके शौर्य के सलाम किया। इस दौरान शहीद की माता ने भावुक होते हुए बताया कि किस तरह उन्होंने ये बुत बनवाया है और उसे संभाला और वह उनकी आभारी है जो इस खास दिन पर उनके पुत्र को याद करते हैं। इस दौरान विशेष रूप से शामिल हुए संत बलबीर सिंह सीचेवाल ने कहा, कारगिल शहीदों को श्रद्धांजलि देते हुए उनके परिवारों की समृद्धि की कामना की। कपूरथला से पत्रकार राजेंद्र कुमार कपूरथला की विशेष रिपोर्ट।
ਮਾਤਾ ਜੀ, ਕੀ ਨਾਮ ਆਪਣਾ? ਠੀਕ ਹੈ। ਮਾਤਾ ਜੀ, ਕੀ ਕਹੋਗੇ, ਅੱਜ 26ਵਾਂ ਕਾਰਗਿਲ ਸ਼ਹੀਦੀ ਦਿਵਸ ਹੈ ਤੇ ਤੁਹਾਡਾ ਬੇਟਾ ਵੀ ਸ਼ਹੀਦ ਹੋ ਗਿਆ ਸੀਗਾ ਇਹਦੇ ਵਿੱਚ। ਅੱਜ ਇੱਥੇ ਜਲੋਖਾਨਾ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਤੇ ਇੱਥੇ ਸਟੈਚੂ ਵੀ ਤੁਹਾਡੇ ਬੇਟੇ ਦਾ ਹੈਗਾ ਤੇ ਅੱਜ ਬਾਬਾ ਜੀ ਵੀ ਇੱਥੇ ਪਹੁੰਚੇ ਸੀਗੇ, ਸੰਤ ਸੀਚੇਵਾਲ।
ਪਹਿਲਾਂ ਤਾਂ ਜੀ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ, ਤੇ ਬਾਕੀ ਆ ਬੱਚੇ ਹਰ ਸਾਲ ਕਰਦੇ ਹੈਗੇ ਆ, ਕਾਕੇ ਮੇਰੇ ਨੂੰ ਯਾਦ ਕਰਦੇ ਆ, ਇੱਥੇ ਆ ਕੇ ਸ਼ਰਧਾਂਜਲੀ ਦਿੰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਜੋ ਮੰਗਾਂ ਸੀਗੀਆਂ ਬਾਬਾ ਜੀ ਮੂਹਰੇ ਰੱਖੀਆਂ ਹੈਗੀਆਂ, ਦੇਖੀਏ ਹੁਣ ਕਿੱਥੇ ਤੱਕ ਪਹੁੰਚਦੀ ਹੈ ਗੱਲ। ਬਾਕੀ ਠੀਕ ਹੈ, ਬੱਚੇ ਕਰਦੇ ਹੈਗੇ ਸਾਰਾ ਆ ਕੇ ਆਪੇ।
1500 ਰੁਪਇਆ ਲਾ ਕੇ ਇੱਥੇ ਜਿਹੜਾ ਸਟੈਚੂ ਵੀ ਬਣਿਆ ਹੋਇਆ ਤੇ ਆਪ ਹੀ ਇੱਥੇ ਜੋ ਵੀ ਹੈ ਥੋੜਾ ਬਹੁਤਾ ਹੁਣ ਇਹਨਾਂ ਨੇ ਕਰਵਾਇਆ ਤੇ ਇਹ ਕੋਲੋਂ ਹੀ ਪੈਸੇ ਲਾਏ ਆ, ਤੇ ਇਹਦਾ ਕੀ ਕਹੋਗੇ ਇਸ ਬਾਰੇ ਤੁਸੀਂ?
ਚਲੋ, ਮੈਂ ਬੇਨਤੀ ਕਰਾਂਗਾ ਜੇ
ਮੈਨੂੰ ਜਿਹੜੀ ਬੁਢਾਪਾ ਪੈਨਸ਼ਨ ਮਿਲਦੀ ਹੈ ਨਾ 1500 ਰੁਪਏ, ਹਾਂਜੀ, ਉਹ ਮੈਂ ਇਕੱਠੀ ਕੀਤੀ ਹੈ। ਜੀ। ਇਕੱਠੀ ਕਰਕੇ ਹੁਣ ਮੈਂ 37-38 ਹਜ਼ਾਰ ਰੁਪਇਆ ਇੱਥੇ ਲਗਾ ਕੇ ਜੀ। ਇਹ ਹੁਣ ਮੈਂ ਤਿਆਰ ਕਰਾਇਆ ਵਾ। ਜੀ। ਜ਼ਿੰਦਗੀ ਦਾ ਪਤਾ ਨਹੀਂ ਕਦੋਂ
ਚਲੋ, ਮੈਂ ਨਾ ਇਹ ਗੱਲ ਸਮਝ ਗਿਆ, ਜੇ ਪੰਜਾਬ ਸਰਕਾਰ ਬੁੱਤ ਸਥਾਪਿਤ ਕਰਦੀ ਆ, ਠੀਕ ਆ, ਉਹਨਾਂ ਦੀ ਉਹਦਾ ਰੱਖ ਰਖਾਵ ਉਹਦਾ, ਠੀਕ ਆ, ਉਹਦੀ ਸੰਭਾਲ ਵੀ ਸਰਕਾਰ ਦੀ ਆ। ਜੇ ਸਰਕਾਰ ਦੇ ਹੱਥ ਖੜੇ ਆ ਤੇ ਸਾਰਾ ਹੀ ਬਜਰੰਗ ਦਲ ਔਰ ਵਿਸ਼ਵ ਹਿੰਦੂ ਪਰਿਸ਼ਦ ਨਾਲ ਵਾ। ਮਾਤਾ ਜੀ ਸਾਨੂੰ ਹੁਕਮ ਕਰਨ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ ਔਰ ਜੋ ਇਹ ਹੁਕਮ ਕਰਨਗੇ ਅਸੀਂ ਕਰਾਂਗੇ। ਅਸੀਂ ਖਾਲੀ ਗੱਲੀਂ ਬਾਤੀਂ ਨਹੀਂ ਵੀ ਆਏ ਬਾਂਹ ਖੜੀ ਰਹੇ ਚਲੇ ਗਏ। ਅਸੀਂ ਹਰ ਵੇਲੇ ਇਹਨਾਂ ਦੇ ਨਾਲ ਆ, ਪਰਿਵਾਰ ਦੇ ਨਾਲ ਆ।
ਭਾਜੀ, 26ਵਾਂ ਕਾਰਗਿਲ ਦਿਵਸ ਮਨਾਇਆ ਜਾ ਰਿਹਾ ਇੱਥੇ ਤੇ ਤੁਸੀਂ ਇੱਥੇ ਅੱਜ ਪਹੁੰਚੇ ਹੋ ਤੇ ਮਾਤਾ ਜੀ ਵੀ ਇੱਥੇ ਪਹੁੰਚੇ ਹੋ ਤੇ ਮਹਿੰਦਰ ਰਾਜ ਜੀ ਸੀਗੇ ਜਿਹੜੇ, ਉਹ ਵੀ ਸ਼ਹੀਦ ਹੋ ਗਏ ਸੀਗੇ ਇਹਦੇ ਵਿੱਚ, ਤੇ ਕੀ ਕਹੋਗੇ?
ਦੇਖੋ, ਅਸੀਂ ਤਾਂ ਅੱਜ ਪਹੁੰਚੇ ਹਾਂ।
ਇਹ ਮਾਤਾ ਜਿਨ੍ਹਾਂ ਦਾ ਪੁੱਤ ਆ, ਇਹਨਾਂ ਦੀ ਰੂਹ ਸਦਾ ਹੀ ਇੱਥੇ ਇਹਦੇ ਕੋਲ, ਆਪਦੇ ਪੁੱਤ ਦੇ ਕੋਲ ਰਹਿੰਦੀ ਆ। ਅਸੀਂ ਇਹ ਮਾਤਾ ਜੀ ਦੇ ਵੀ ਧੰਨਵਾਦੀ ਹਾਂ ਔਰ ਮਹਿੰਦਰ ਰਾਜ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ, ਅਸੀਂ ਤੇ ਘਰੇ ਆਰਾਮ ਨਾਲ ਸੌਂ ਜਾਈਦਾ, ਜਿਹੜੇ ਸਰਹੱਦਾਂ ਦੀ ਰਾਖੀ ਕਰਦੇ ਆ, ਆਪਣੇ ਜਾਨੀ ਸਵਾਸਾਂ ਦੀ ਜਿਹੜੀ ਹੈ ਪੂੰਜੀ ਇਸ ਦੇਸ਼ ਦੇ ਨਾਂ ਨਿਛਾਵਰ ਕੀਤੀ ਆ, ਉਹਨਾਂ ਨੂੰ ਨਮਨ ਕਰਨਾ ਸਾਡਾ ਫਰਜ਼ ਬਣਦਾ। ਇਸ ਕਰਕੇ ਅਸੀਂ ਅੱਜ ਦੇ ਦਿਨ ਇੱਥੇ ਆਏ ਹਾਂ ਔਰ ਪਿਛਲੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਇੱਥੇ ਆ ਕੇ ਮਾਤਾ ਜੀ ਦਾ ਵੀ ਜਦੋਂ ਸਾਡੇ ਤੋਂ ਬਣਦਾ ਸਰਦਾ ਜੋ ਮਾਣ ਸਤਿਕਾਰ ਕਰਦੇ ਆ ਔਰ ਇਹ ਮਹਿੰਦਰ ਰਾਜ ਜੀ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ। ਉਹਨਾਂ ਦਾ ਨਹੀਂ, ਇਸ ਜੰਗ ਦੇ ਵਿੱਚ ਜਾਂ ਸਰਹੱਦਾਂ ਦੀ ਰਾਖੀ ਕਰਦੇ ਹੋਏ ਜਿਹੜੇ ਲੱਖਾਂ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਨਮਨ ਕਰਦੇ ਆ ਔਰ ਉਹਨਾਂ ਕਰਕੇ ਦੇਸ਼ ਜਿਹੜਾ ਇਹ ਇੱਕੋ ਸੌਂਦਾ ਵਾ, ਸੁੱਖ ਦੀ ਨੀਂਦ ਸੌਂਦਾ ਹੈ ਔਰ ਆਜ਼ਾਦੀ ਦਾ ਨਿੱਘ ਮਾਣ ਹੈ।
ਭਾਈ, ਅੱਜ ਬੜਾ ਵੱਡਾ ਇੱਕ ਦਿਨ ਹੈ ਦੇਸ਼ ਦੇ ਲਈ ਵੀ, ਅੱਜ ਕਾਰਗਿਲ ਸ਼ਹੀਦਾਂ ਦਾ ਦਿਨ ਹੈ।
ਜੀ।
ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉਹਨਾਂ ਦੀਆਂ ਵੀਰ ਗਤੀਆਂ ਹੋਈਆਂ ਨੇ ਜਾਂ ਉਹਨਾਂ ਦੇ ਜਿਹੜੇ ਸ਼ਹਾਦਤਾਂ ਹੋਈਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡੀਆਂ ਕੁਰਬਾਨੀਆਂ, ਕਿਉਂਕਿ ਜੇ ਅਸੀਂ ਅਮਨ ਸ਼ਾਂਤੀ ਦੇ ਨਾਲ ਸਿਰਹਾਣੇ ਥੱਲੇ ਬਾਂਹ ਦੇ ਕੇ ਸੌ ਰਹੇ ਹਾਂ ਤੇ ਉਹਦਾ ਕਾਰਨ ਇਹ ਹੈ ਕਿ ਸਾਡੇ ਸੂਰਬੀਰ ਯੋਧੇ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਲੜਦੇ ਆ ਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਇਹਨਾਂ ਦੇ ਵਾਸਤੇ ਸਦਾ ਗੁਰੂ ਤੋਂ ਸੁੱਖ ਮੰਗਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ਣ ਤੇ ਹਮੇਸ਼ਾ ਜਿਹੜੀ ਹੈਗੀ ਆ ਇਹ ਦੇਸ਼ ਕੌਮ ਦੀ ਸੇਵਾ ਜਿਹੜੇ ਹੈ ਕਰਦੇ ਰਹਿਣ।
ਧੰਨਵਾਦ।